ਤੇ ਦਸਵੀਂ ਦੇ ਨਤੀਜਿਆਂ ਦੇ ਵਿੱਚੋਂ ਪਾਤੜਾਂ ਇਲਾਕੇ ਦੇ ਬੱਚਿਆਂ ਨੇ ਅਠਾਨਵੇਂ ਫੀਸਦ ਅੰਕ ਹਾਸਲ ਕਰਕੇ ਇਲਾਕੇ ਦੇ ਸਕੂਲ ਦਾ ਮਾਣ ਵਧਾਇਆ ਹੈ। ਆਰਵ ਗਰਗ ਨੇ ਅਠਾਨਵੇਂ ਦਸ਼ਮਲਵ ਛੇ ਫੀਸਦ ਅੰਕ ਹਾਸਲ ਕਰਕੇ ਪਟਿਆਲਾ ਸ਼ਹਿਰ ਚੋਂ ਅੱਠਵਾਂ ਸਥਾਨ ਹਾਸਲ ਕੀਤਾ, ਜਦਕਿ ਕਨਿਸ਼ਕਾ ਨੇ ਵੀ ਅਠਾਨਵੇਂ ਦਸ਼ਮਲਵ ਤਿੰਨ ਫੀਸਦ ਅੰਕ ਹਾਸਲ ਕੀਤੇ ਨੇ। ਪੋਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਉਹ ਆਪਣੀ ਮਿਹਨਤ ਸਦਕਾ ਇੰਜੀਨੀਅਰ, ਡਾਕਟਰ ਤੇ ਪੁਲਿਸ ਅਫਸਰ ਬਣਨਾ ਚਾਹੁੰਦੇ ਨੇ।
ਦੀ ਦਸਵੀਂ ਦੀ ਪ੍ਰੀਖਿਆ ਦੇ ਵਿੱਚ ਵਿਦਿਆਰਥੀਆਂ ਵੱਲੋਂ ਜੀ ਮੱਲਾਂ ਮਾਰੇ ਗਏ ਹੈ। ਅਸੀਂ ਖੜੇ ਹੋਲਕ ਸਕੂਲ ਦੇ ਵਿੱਚ, ਉਸ ਸਕੂਲ ਦੇ ਚੇਅਰਮੈਨ ਹੈ ਮੈਡਮ ਅਮਰਜੀਤ ਕੌਰ। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਵਿਦਿਆਰਥੀਆਂ ਦਾ ਰਿਜ਼ਲਟ ਆਇਆ ਮੈਡਮ?
ਐਕਚੁਅਲੀ ਸਾਡੇ ਜਿੰਨੇ ਵੀ ਸਟੂਡੈਂਟਸ ਹੈ, ਉਹਨਾਂ ਦਾ hundred and hundred percent result ਰਿਹਾ ਅਤੇ ਆਰਵ ਗਰਗ ਬੱਚਾ ਹੈ ਜਿਸ ਨੇ ਨਾਈਨਟੀ ਏਟ ਪੁਆਇੰਟ ਸਿਕਸ ਲੈ ਕੇ ਪਟਿਆਲਾ ਡਿਸਟ੍ਰਿਕਟ 'ਚ ਉਹਦੀ ਏਟਥ ਪੋਜੀਸ਼ਨ ਹੈ ਔਰ ਉਸ ਤੋਂ ਬਾਅਦ ਇਸ ਰੀਜਨ 'ਚੋਂ ਫਸਟ ਆਇਆ। ਸਾਡਾ ਬੇਸਿਕਲੀ ਏਮ ਹੈ ਕਿ ਅਸੀਂ ਬੱਚਿਆਂ ਨੂੰ ਕੰਪੀਟੀਟਿਵ ਐਗਜ਼ਾਮ, ਇਸ ਪਛੜੇ ਇਲਾਕੇ 'ਚ ਸਾਡੇ ਬੱਚੇ ਜੇ ਕਿਸੇ ਬੰਬੇ ਜਾਂ ਦਿੱਲੀ ਮੈਟਰੋਪੋਲੀਟਨ ਸਿਟੀਜ਼ 'ਚ ਜਾਂਦੇ ਨੇ ਤਾਂ ਉਹ ਕਦੀ ਕੋਈ ਡਿਫੀਕਲਟੀ ਫੇਸ ਨਹੀਂ ਕਰਦੇ, ਕਿਉਂਕਿ ਸਾਡਾ ਮੀਡੀਅਮ ਆਫ ਕਮਿਊਨੀਕੇਸ਼ਨ ਇੰਗਲਿਸ਼ ਹੈ। ਸਾਰੇ ਬੱਚੇ ਇੰਗਲਿਸ਼ 'ਚ ਗੱਲਬਾਤ ਕਰਦੇ ਨੇ ਅਤੇ ਸਾਡੇ ਬੱਚੇ ਉਹਨਾਂ ਸ਼ਹਿਰਾਂ ਨਾਲੋਂ ਕਿਤੋਂ ਵੀ ਘੱਟ ਨਹੀਂ ਹੈ।
ਤੁਸੀਂ ਕੀ ਬਣਨਾ ਚਾਹੁੰਦੇ ਹੋ ਔਰ ਕਿੰਨੀ ਪੜ੍ਹਾਈ ਕਰਦੇ ਸੀ ਘਰ ਜਾ ਕੇ, ਕਿੰਨਾ ਟਾਈਮ?
ਸਰ, ਮੈਂ ਜੋ ਵੱਡੇ ਟਾਸਕ ਸੀ ਉਹਨਾਂ ਨੂੰ ਛੋਟੇ ਟਾਸਕ ਦੇ ਵਿੱਚ ਡਿਵਾਈਡ ਕਰਦਾ ਸੀਗਾ ਅਤੇ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਵਧੀਆ ਜਿਹੜਾ ਇਨਫਲੂਐਂਸ ਉਹ ਮੇਰੇ ਟੀਚਰਸ ਦਾ ਰਿਹਾ and I I I am very thankful to my teachers and all the school staff and of course the principal ma'am.
ਤੁਹਾਡੇ ਬੇਟੇ ਕਿੰਨੇ ਪਰਸੈਂਟ ਹੈ?
Ninety eight point two.
ਤੁਸੀਂ ਇਤਨਾ ਨੰਬਰ ਲਈਏ ਕਿਸ ਤਰ੍ਹਾਂ? ਥੋੜਾ ਸੋਚਾ ਥਾ ਵੀ ਨੰਬਰ ਆਣਗੇ? ਸੋਚਿਆ ਸੀ? ਕਿੰਨੀ ਮਿਹਨਤ ਕਰਦੇ?
सो इतनी उम्मीद की थी, जितनी उम्मीद की उतने नंबर आए।
ਕਿੰਨਾ ਪੜ੍ਹਦੇ ਘਰ ਜਾ ਕੇ?
डेली जो उनसे होमवर्क मिलता था वो किया, जो क्लास में काम करवाते थे उसकी रिवीजन की और बाकी जो टीचर्स बताते थे।
ਹਾਂ ਬੇਟਾ, ਤੁਹਾਡਾ ਕੀ ਨਾਮ?
ਅਮਿਤ।
ਹਾਂ, ਤੁਹਾਡੇ ਕਿੰਨੇ ਪਰਸੈਂਟ ਹੈ?
Ninety eight percent.
ਤਾਂ ਕਿਸ ਤਰ੍ਹਾਂ ਮਤਲਬ ਕਿੰਨੀ ਮਿਹਨਤ ਕਰ ਰਹੇ ਹੋ?
ਸਭ ਤੋਂ ਪਹਿਲਾਂ ਜਿਹੜੀ ਟਾਈਮ ਮੈਨੇਜਮੈਂਟ ਹੈ, ਉਹ ਇੰਪੋਰਟੈਂਟ ਹੈ। ਮੈਨੇ ਪ ਪਹਿਲਾਂ ਸਭ ਤੋਂ ਪਹਿਲਾਂ ਟਾਈਮ ਮੈਨੇਜ ਕੀਤਾ ਅਤੇ ਜਿਹੜੀ ਟੀਚਰਸ ਦੀ ਗਾਈਡਲਾਈਨ ਸੀ, ਉਹਨੂੰ ਫੋਲੋ ਕੀਤਾ ਅਤੇ ਇਹੀ ਇਹੀ ਮੈਨੂੰ ਸਕਸੈਸ ਦੇ ਲਵੇ ਲੈ ਕੇ ਗਏ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News.